ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਆਂ ਸ੍ਰੀ ਆਨੰਦਪੁਰ ਸਾਹਿਬ, ਸ਼ਤਾਬਦੀ 350 ਸਾਲਾ, ਤੇ ਆਨੰਦਪੁਰ ਸਾਹਿਬ ਚੱਲੇ ਮੱਥਾ ਟੇਕਣ। ਨਾਲ ਸਾਡਾ ਛੋਟਾ ਵੀਰ ਤੇ ਨਾਲ ਸਾਡੇ ਚਾਚਾ ਜੀ। ਇੱਕ ਵੀਰ ਆਪਣਾ ਹੋਰ ਆ, ਉਹ ਆਪਣੇ ਮੋਟਰਸਾਈਕਲ ਤੇ ਆ। ਤੇ ਮਿਲਦੇ ਆ ਸਾਰੇ।
ਆਪਣਾ ਸਫ਼ਰ ਜਿਹੜਾ ਵਾ ਇਹ ਜਾਰੀ ਰਹੂਗਾ।
ਹਾਂਜੀ, ਯਾਤਰਾ ਕਰਨ ਲੱਗੇ ਸ਼ੁਰੂ। ਪਿੰਡੋਂ ਪਏ ਆਪਾਂ ਤੁਰ ਤੇ ਆਪਣਾ ਖਾਣ ਵਾਲਾ ਪਾਣੀ ਆ ਗਿਆ ਵਾ। ਲਓ ਵੀ ਮਿੱਤਰੋ, ਆਪਾਂ ਪਏ ਤੁਰ, ਜਾਂਦੇ ਪਏ ਆ ਗੋਇੰਦਵਾਲ ਸਾਹਿਬ ਨੂੰ। ਤੇ ਆਪਾਂ ਨਾ ਫਤਿਹਾਬਾਦ ਰੁਕ ਗਏ, ਥੋੜਾ ਟਾਈਮ ਲੱਗ ਗਿਆ ਸੀ ਆਪਾਂ ਨੂੰ। ਤੇ ਮੁੰਡੇ ਨੇ ਬੂਟ ਬਾਟ ਲੈਣੇ ਤੇ ਉਹਦਾ ਕਰਕੇ ਥੋੜਾ ਜਿਹਾ ਲੇਟ ਹੋ ਗਏ ਆਪਾਂ। ਤੇ ਹੁਣ ਆਪਾਂ ਪਏ ਆ ਤੁਰ ਤੇ ਸਾਡੇ।
ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਆ ਕਪੂਰਥਲੇ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਕਰਤਾਰਪੁਰ ਸਾਹਿਬ ਤੇ ਫਾਟਕ ਲੱਗਾ ਤੇ ਟ੍ਰੇਨ ਆ ਗਈ ਆ। ਆ ਸਾਡੇ ਚਾਚਾ ਜੀ, ਨਾਲ ਸਾਡਾ ਛੋਟਾ ਬ੍ਰਦਰ, ਨਾਲ ਸਾਡੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਫਗਵਾੜੇ ਤੋਂ ਬੰਗਾ ਰੋਡ ਤੇ ਲੱਗੇ ਆਂ ਚਾਹ ਪੀਣ। ਮੁੰਡੇ ਕਹਿੰਦੇ ਠੰਡ ਲੱਗਦੀ ਆ ਤੇ ਚਾਹ ਚੂਹ ਪਈ ਇਹਨਾਂ ਨੂੰ ਤੇ ਫਿਰ ਤੁਰਦੇ ਆ। ਰਹਿ ਗਿਆ ਇੱਥੋਂ ਆਪਣਾ ਥੋੜਾ ਜਿਹਾ 100 ਕਿਲੋਮੀਟਰ ਬਸ ਤੇ ਪਹੁੰਚ ਜਾਣਾ ਆਪਾਂ 10 ਵਜੇ ਤੱਕ। ਤੇ ਬਾਕੀ ਮਿਲਦੇ ਆ, ਬਣੇ ਰਹੋ ਵਲੌਗ ਦੇ ਨਾਲ। ਪਹੁੰਚ ਗਏ ਸ੍ਰੀ ਆਨੰਦਪੁਰ ਸਾਹਿਬ ਤੇ ਆਹ ਲਾਇਆ ਜੀ ਆਪਾਂ ਟੈਂਟ ਆਪਣਾ। ਠੰਡ ਲੱਗਣ ਡਈ ਇੱਧਰ ਸਾਡੇ ਬੰਦੇ ਨੂੰ। ਇੱਧਰ ਆਪਾਂ ਹਨੇਰਾ ਜਿਹਾ ਹੁੰਦੇ ਨਹੀਂ ਦਿਆ ਕੋਈ। ਚਲੋ ਕੋਈ ਨਹੀਂ, ਮਿਲਦੇ ਸਵੇਰੇ। ਉਹ ਵੀ ਮਿੱਤਰੋ, ਰਾਤ ਆਪਾਂ ਪਹੁੰਚੇ ਸੀ ਲੇਟ ਤੇ ਵਲੌਗ ਥੋੜਾ ਜਿਹਾ ਉਸ ਹਿਸਾਬ ਨਾਲ ਬਣਿਆ ਵਾ। ਤੇ ਹੁਣ ਬੱਧੇਗਾ। ਹੈਲੋ, ਹੋਸ਼ ਕਰੋ ਗੁਰੂਓ। ਸਾਡਾ ਅਨਮੋਲ ਤੇ ਅਨਮੋਲ ਸਾਡਾ ਉੱਠ ਪਿਆ। ਵੀ ਮਿੱਤਰੋ, ਪਹੁੰਚ ਗਏ ਆਪਾਂ ਅਜੂਬੇ 'ਚ ਤੇ ਇਹ ਜੀ ਆਪਣੇ ਸਾਥੀ ਬੁਲਟ, ਇਹਨੂੰ ਕੀ ਕਹਿੰਦੇ ਆ? ਘੁੱਗੀ।
ਘੁੱਗੀ।
ਘੁੱਗੀ। ਗੌਰਵ ਚਾਚਾ ਜੀ, ਚਲਾ ਜਾਓ।
ਜਿਹੜਾ ਕੋਈ ਆਉਂਦਾ ਪਹਿਲਾਂ ਅਜੂਬੇ 'ਚ ਆਉਣਾ ਹੁੰਦਾ।
ਚਾਚਾ ਨੂੰ ਮੂੰਹ ਕਰੀ। ਹੈਲੋ, ਪਹੁੰਚ ਗਏ ਆਪਾਂ ਵਿਰਾਸਤ।
ਵਿਰਾਸਤ ਖਾਲਸਾ।
ਵਿਰਾਸਤ ਏ ਖਾਲਸਾ।
Swimming pool.
ਗਾਇਸ, ਅਲਾਊਡ ਨਹੀਂ ਵੀਡੀਓ, ਤੁਹਾਡਾ ਕਰਕੇ ਬਣਾਉਣੀ ਪਈ ਸਾਨੂੰ।
ਰਿਸਕ ਲੈਣਾ ਪੈ ਰਿਹਾ। ਜਗਾ ਦਿਓ ਲਾਈਟਾਂ। ਮੈਂ ਜਗਾ ਦਿਓ ਲਾਈਟਾਂ, ਲਾਈਟਾਂ ਹੀ ਬੰਦ ਕਰ ਲਈਆਂ ਸਾਡੇ ਦੀ।
ਥੋੜਾ ਜਿਹਾ ਏਦਾਂ ਹੀ, ਏਦਾਂ ਹੀ ਹੱਥ ਜੁੜਿਆ ਨੇ।
ਲੋ ਵੀ ਮਿੱਤਰੋ, ਅਜੂਬਾ ਲਿਆ ਜੀ ਘੁੰਮ ਤੇ ਹੁਣ ਆ ਗਏ ਜੇ ਬਾਹਰ ਆਪਾਂ। ਲੋ ਵੀ ਮਿੱਤਰੋ, ਆਪਾਂ ਘੁੰਮ ਲਿਆ ਜੀ ਤੇ ਹੁਣ ਚੱਲੇ ਆ ਕੀਰਤਪੁਰ ਸਾਹਿਬ, ਬਾਬਾ ਬੁੱਢਨ ਸ਼ਾਹ ਤੇ ਬਾਬਾ ਗੁਰਦਿੱਤਾ ਜੀ, ਜਿਹੜੇ ਗੁਰਦੁਆਰੇ ਰਾਹ ਦੇ ਵਿੱਚ ਆਏ ਆਪਾਂ ਸਾਰੇ ਦੇ
ਜੋ ਮੰਗੇ ਸੋ ਵਰ ਦਿੱਤਾ।
ਘੁੰਮ ਕੇ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਕੇ ਤੇ ਵਲੌਗ ਆਪਣਾ ਕੰਟੀਨਿਊ ਰਹੂਗਾ।
ਹੁਣ ਜਾ ਕੇ ਸਾਹ ਆਇਆ ਈ।
ਲਓ ਵੀ ਮਿੱਤਰੋ, ਆਪਾਂ ਤੁਰ ਪਏ ਜੇ ਗੁਰਦੁਆਰਾ ਕੀਰਤਪੁਰ ਸਾਹਿਬ ਤੇ ਬਾਬਾ ਬੁੱਢਨ ਸ਼ਾਹ ਤੇ ਬਾਬਾ ਗੁਰਦਿੱਤਾ ਜੀ। ਹੋਲੇ ਮਹੱਲੇ ਦੇ ਮੁਕਾਬਲੇ ਸੰਗਤ ਬਹੁਤ ਜ਼ਿਆਦਾ ਹੀ ਘੱਟ ਆ। ਬਾਕੀ ਕੋਈ ਆਈ ਜਾਂਦਾ, ਕੋਈ ਆਈ ਜਾਂਦਾ। ਬਾਕੀ ਉਦਾਂ ਦਰਸ਼ਨ ਮੇਲੇ ਇੱਦਾਂ ਬਹੁਤ ਵਧੀਆ ਹੁੰਦੇ ਆ। ਰਾਜਸਥਾਨ ਦੇ ਵਿੱਚ ਕਿਸੇ ਵੇਲੇ ਮਤਲਬ ਮੱਥਾ ਨਹੀਂ ਸਹੀ ਤਰ੍ਹਾਂ ਟੇਕਿਆ ਜਾਂਦਾ ਤੇ ਬਹੁਤ ਵਧੀਆ ਨਜ਼ਾਰਾ ਆਉਂਦਾ ਗੁਰੂ ਮਹਾਰਾਜ ਦੇ ਘਰੇ ਆ ਕੇ। ਲੋ ਵੀ ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ।
ਚਾਚਾ, ਚਾਚਾ, ਸੰਗਲ ਆਵੇ।
ਬੰਨੀਏ ਇਹਨੂੰ ਸੰਗਲ ਪਾ ਕੇ।
ਆਹ ਵੇਖ ਲਓ ਸੰਗਲ, ਆਪਾਂ ਲੱਗੇ ਆ ਮੋਹਲ ਨੂੰ ਬੰਨ੍ਹਣ। ਇੱਥੇ ਬੰਨ੍ਹ।
ਵੇਖ ਲਓ ਆ ਵੀ ਕੋਈ ਖੁਸ਼ੀ ਨਾਲ ਆਉਂਦਾ, ਕੋਈ ਗਮੀ ਨਾਲ ਆਉਂਦਾ ਵਿਚਾਰੇ, ਕੋਈ ਫੁੱਲ ਪਾਉਣ ਆਉਂਦਾ ਵਾ। ਵਾਹਿਗੁਰੂ ਮਿਹਰ ਕਰੀਂ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰੀਂ ਮੇਰੇ ਵਾਹਿਗੁਰੂ। ਲਓ ਵੀ ਮਿੱਤਰੋ, ਕੀਰਤਪੁਰ ਸਾਹਿਬ ਦੇ ਦਰਸ਼ਨ ਮੇਲੇ ਕਰ ਲਏ ਆਪਾਂ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਚੱਲੇ ਆਪਾਂ ਬਾਬਾ ਗੁਰਦਿੱਤਾ ਜੀ ਤੇ ਬਾਬਾ ਬੁੱਢਨ ਸ਼ਾਹ।
ਗਾਇਸ।
ਲਓ ਵੀ ਮਿੱਤਰੋ, ਆਪਾਂ ਪੈ ਗਏ ਆ ਬਾਬਾ ਗੁਰਦਿੱਤਾ ਜੀ ਤੇ ਬਾਬਾ ਬੁੱਢਨ ਸਾਹਿਬ ਜੀ ਦੇ ਰਸਤੇ 'ਚ।
ਜਾ ਰਹੇ ਆ ਜੀ। ਆਹ ਆਪਣਾ ਘੁੱਗੀ ਵੀਰੇ ਆ, ਆਹ ਚਾਚਾ ਜੀ ਤੇ ਨਾਲ ਮੋਹਲ ਆਉਂਦੇ ਆ ਪਿੱਛੇ।
ਕੀ?
ਘੁੱਗੀ, ਘੁੱਗੀ ਆਂਹਦੇ ਇਹਨੂੰ, ਘੁੱਗੀ। ਆ ਵੇਖੋ ਜੀ ਭਾਈ, ਉਹ ਚੈੱਕ ਕਰੋ ਜੀ, ਇੱਧਰ ਵਿਊ ਚੈੱਕ ਕਰੋ।
ਲਓ ਵੀ ਮਿੱਤਰੋ, ਪਹੁੰਚ ਗਏ ਦਰਗਾਹ ਪੀਰ ਸਾਈਂ ਬਾਬਾ ਬੁੱਢਨ ਸ਼ਾਹ ਜੀ। ਤੇ ਮੋਟਰਸਾਈਕਲ ਆਪਾਂ ਉੱਪਰ ਹੀ ਲੈ ਆਂਦੇ ਆ ਕਿਉਂਕਿ ਰਸ਼ ਹੈ ਨਹੀਂ ਇੰਨਾ। ਤੇ ਜਾਂਦੇ ਆ, ਮੱਥਾ ਟੇਕਦੇ ਆ, ਦਰਸ਼ਨ ਮੇਲੇ ਕਰਦੇ ਆ ਤੇ ਬਾਕੀ ਬਣੇ ਰਹੋ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਸਬਸਕ੍ਰਾਈਬ, ਸਬਸਕ੍ਰਾਈਬ।
ਬੈਲ ਆਈਕਨ ਘੰਟੀ ਵਜਾ ਦਿਓ।
ਕੀ ਵਜਾ ਦਿਓ?
Bell icon.
ਹਾਂ। ਆਪਾਂ ਬਾਬਾ ਬੁੱਢਨ ਸ਼ਾਹ ਜੀ ਦੀ ਦਰਗਾਹ ਤੋਂ ਮੱਥਾ ਟੇਕ ਕੇ ਤੁਰ ਪਏ ਆ ਤੇ ਹੁਣ ਆਪਾਂ ਬਾਬਾ ਗੁਰਦਿੱਤਾ ਜੀ ਦੇ ਦਰਬਾਰ ਜਾਂਦੇ ਪਏ ਆ। ਬਸ ਇੱਧਰਲੇ ਪਾਸੇ ਦਿਖਾ ਦੇ। ਆ ਗਏ ਆਪਾਂ ਬਾਬਾ ਗੁਰਦਿੱਤਾ ਜੀ ਤੇ ਟੇਕਦੇ ਆ ਮੱਥਾ। ਕਰੋ ਦਰਸ਼ਨ ਮੇਲੇ। ਸ੍ਰੀ ਅਕਾਲ। ਆਖਰੀ ਸਟਾਪ ਆਪਣਾ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚ ਗਏ।
ਦਲ ਪੰਥ ਜਿੰਨੇ ਵੀ ਪਹੁੰਚੇ ਨੇ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਜਾਣਾ ਹਾਲੇ ਮੱਥਾ ਟੇਕਣ।
ਲੋ ਵੀ ਆਪਾਂ ਵਾਪਸੀ ਪਾ ਤੇ ਚੱਲੇ। ਆਪਣਾ ਲਾਸਟ ਸਟਾਪ ਹੀ ਕੇਸਗੜ੍ਹ ਸਾਹਿਬ, ਮੱਥਾ ਟੇਕ ਲਿਆ ਆਪਾਂ ਤੇ ਹੁਣ ਆਪਣੀ ਵਾਪਸੀ ਆ ਤੇ ਚੱਲੇ ਹੁਣ ਵਾਪਸ। ਬਾਕੀ ਦਾ ਵਲੌਗ ਹੁਣ ਘਰ ਤੱਕ ਜਾਂਦੇ ਇਦਾਂ ਹੀ ਚੱਲੂਗਾ। ਬਣੇ ਰਹੋ ਸਾਰੇ ਵੀਰ ਜਿੰਨੇ ਕੁ ਹੈਗੇ ਤੇ ਚੈਨਲ ਸਬਸਕ੍ਰਾਈਬ ਕਰ ਦਿਓ।
ਬਹੁਤ ਬਹੁਤ ਧੰਨਵਾਦ।
ਤੁਹਾਡਾ ਭਰਾ ਨਵਾਂ ਨਵਾਂ ਵਲੌਗ ਪਾਉਣ ਲੱਗਾ ਵਾ।
ਜਿਨ੍ਹਾਂ ਦੇ ਢਾਡੀ ਜਥੇ ਨੇ ਥੋੜੇ ਸਮੇਂ ਵਿੱਚ
ਤੇ ਸਾਰੇ ਵੀਰ ਮੇਰੇ ਚੈਨਲ ਸਬਸਕ੍ਰਾਈਬ ਕਰ ਲਿਓ।
ਆਪ ਜੀ ਦੇ
ਲਓ ਵੀ ਆਪਾਂ ਵਾਪਸੀ ਕਰਤੀ ਜੇ ਅਨੰਦਪੁਰ ਸਾਹਿਬ ਤੋਂ, ਆਪਾਂ ਆ ਗਏ ਆ ਝੱਜ ਚੌਂਕ ਨੂੰ ਜਾਂਦੇ ਪਏ ਆ।
ਆ ਵੇਖੋ ਜਗਮਗ ਕਿੰਨਾ ਹੋਈ ਆ, ਵੇਖੋ ਨਦੀ ਸੁੱਕੀ ਪਈ ਸਾਰੀ। ਉਹ ਵੇਖੋ ਨੈਣਾ ਦੇਵੀ ਦੀਆਂ ਪਹਾੜੀਆਂ, ਨੈਣਾ ਦੇਵੀ ਦੀਆਂ ਪਹਾੜੀਆਂ ਦੇਖੋ, ਪਰ ਤੁਹਾਨੂੰ ਦਿਖਣੀਆਂ ਨਹੀਂ ਗਾ।
ਲੋ ਵੀ ਆਪਾਂ ਪਹੁੰਚ ਗਏ ਫਗਵਾੜੇ ਤੇ ਚਾਹ ਪੀਣ ਰੁਕੇ ਆ ਤੇ ਵੇਖ ਲਓ ਬੰਦੇ ਸਾਡੇ ਨੂੰ ਠੰਡ ਲੱਗਣ ਦੀ ਪੂਰੀ। ਅਸਲ ਦੇ ਵਿੱਚ ਨਾ ਜਦੋਂ ਖਲੋ ਉਦੋਂ ਠੰਡ ਲੱਗਦੀ ਜ਼ਿਆਦੀ ਤੇ ਮੋਟਰਸਾਈਕਲ ਦੇ ਆਉਂਦੇ ਆਉਂਦੇ ਕੁਝ ਨਹੀਂ ਹੁੰਦਾ। ਤੇ ਰਹਿ ਗਿਆ ਆਪਣਾ 2 ਕੁ ਘੰਟੇ ਦਾ ਰਾਹ, ਸਿਰਫ 1.5 ਘੰਟੇ ਦਾ ਮੰਨ ਕੇ ਚੱਲੋ। ਤੇ ਫਿਰ ਆਪਾਂ ਪਹੁੰਚ ਜਾਣਾ ਘਰੇ। ਤੇ ਹੁਣ ਚਾਹ ਪੀਣ, ਚਾਹ ਆਉਂਦੀ ਆ ਤੇ ਠੰਡ ਬਹੁਤੀ ਜ਼ਿਆਦੀ ਲੱਗਣ ਦੀ ਆ।
ਇਹਨਾਂ ਨੇ ਇੱਕ ਚੀਜ਼
ਚਲੋ ਮੁੰਡਿਓ ਚਾਹ ਪੀਓ। ਹੈਲੋ ਮੁੰਡਿਓ, ਪੀਓ ਚਾਹ, ਫੜੋ ਫੜੋ। ਆ ਗਈ ਜੀ ਗਰਮ ਗਰਮ ਚਾਹ ਤੇ ਪੀ ਕੇ ਤੇ ਤੁਰਦੇ ਫੇਰ ਮੁੰਡਿਓ। ਚੱਲ ਗਏ ਗੁਰੂਓ, ਪੈਣਾ ਬੜਾ ਪਿਆ ਜੀ। ਹੈਲੋ ਇੱਧਰ, ਓ ਹੈਲੋ,
ਦੋਵਾਂ ਦਾ ਕੀ ਪਤਾ?
ਕਿਹੜੇ ਹਿਸਾਬ ਦਾ ਬੁਲਾਈ ਜਾਂਦੇ ਜੀ? ਵੇਖ ਲਓ ਪੂਰਾ ਪੂਰਾ ਸਾਇਜ਼ ਜੀ, ਪੂਰਾ ਪੂਰਾ। ਕੋਈ ਥੋੜਾ ਬਹੁਤ ਹੀ ਫਰਕ ਹੀ ਵੇਖ ਲਾ।